ਮੈਂ ਕਹਿੰਨੀ ਆ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆ।
ਵਾਲਿਆ ਫੁੱਲ ਕਿੱਕਰਾਂ ਦੇ,
ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਕਿੱਕਰਾਂ ਬਣੀ ਬਹਾਰ ਮੇਲੇ ਮਿੱਤਰਾਂ ਦੇ, ਕਿੱਕਰਾਂ ਬਣੀ ਬਹਾਰ ਮੇਲੇ ਮਿੱਤਰਾਂ ਦੇ।
ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਉਹ ਦਿਲ ਦਾ ਨਾਜ਼ੁਕ ਸ਼ੀਸ਼ਾ ਇੰਜ ਨੀ ਤੋੜੀਦਾ, ਦਿਲ ਦਾ ਨਾਜ਼ੁਕ ਸ਼ੀਸ਼ਾ ਇੰਜ
ਮੇਲਾ ਆ ਮੇਰਾ ਫੜ ਕੇ ਰੱਖ, ਮੈਂ ਇੱਕ ਗੋਲੀ ਪਾ ਕੇ ਆਉਣੀ ਆ, ਇੱਥੇ ਫੜ ਕੇ ਰੱਖ।
ਖੜ ਜਾ, ਵਾਪਸ ਕਰ ਲੈਣਾ ਇਹਨੂੰ, ਤਾਂ ਚੱਕ ਲਓ ਇੱਕ ਵਾਰੀ, ਇੱਕ ਵਾਰ ਨਾ ਚੱਕ ਲਓ, ਦੁਬਾਰਾ ਕਰ ਦਿੰਦੀ ਮੈਂ।
ਤੈਨੂੰ ਕਹਿੰਨੀ ਆ, ਸੂਹੇ ਵਜ਼ੀਰੇ ਵਾਲਿਆ ਤੈਨੂੰ ਕਹਿੰਨੀ ਆ, ਮੈਂ ਤਾਂ ਬੈਠਾ ਮੰਜੇ ਵੇ ਭਾਂਡੇ ਤੂੰ ਧੋਵੇਂ, ਮੈਂ ਤਾਂ ਬੈਠਾ ਮੰਜੇ ਭਾਂਡੇ, ਕੋਈ ਨਹੀਂ ਕੋਈ ਨਹੀਂ, ਮਿਲ ਜਾਣੀ। ਮੈਂ ਤਾਂ ਬੈਠਾ ਮੰਜੇ ਵੇ ਭਾਂਡੇ ਤੂੰ ਧੋਵੇਂ। ਲੈ ਬਚਨ ਕੁਰੇ, ਧਰਤੀ ਪੜਦੇ ਸਾਰੀ ਨੱਚ ਲੈ ਬਚਨ ਕੁਰੇ, ਧਰਤੀ ਪੜਦੇ ਸਾਰੀ ਨੱਚ ਲੈ ਬਚਨ ਕੁਰੇ।
ਹੋ ਜਿੰਦ ਮਾਹੀ ਬਾਝ ਤੇਰੇ, ਹੋ ਜਿੰਦ ਮਾਹੀ ਬਾਝ ਤੇਰੇ, ਕਮਲਾਈਆਂ ਵੇ ਤੇਰੀਆਂ ਲਾਡਲੀਆਂ, ਵੇ ਤੇਰੀਆਂ ਲਾਡਲੀਆਂ ਭਰਜਾਈਆਂ ਵੇ ਬਾਗੀ ਫਿਰਨ ਕਦੇ, ਹੋ ਬਾਗੀ ਫਿਰਨ ਕਦੇ ਨਾ ਆਈਆਂ ਵੇ, ਇੱਕ ਪਲ ਬਹਿ ਜਾਣਾ ਵੇ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਵੇ, ਉਹ ਤੇਰੇ ਮਿੱਠੜੇ ਵੇ ਲੱਗਦੇ ਬੋਲ।
ਬੱਲੇ।
ਆ ਫੜ ਲਓ, ਲੈ ਪੁੱਛੋ।
ਬੜਾ ਤਾਂ ਗੁੱਸੇ ਹੋ ਗਈ।
ਮਾਵਾਂ ਕੋਲ ਬੜਾ ਚਿੱਤ ਲੱਗਦਾ ਨੀ, ਆਪਣੀਆਂ ਮਾਵਾਂ ਕੋਲ ਬੜਾ ਚਿੱਤ ਲੱਗਦਾ ਨੀ, ਆਪਣੀਆਂ ਮਾਵਾਂ ਕੋਲ ਬੜਾ ਚਿੱਤ ਲੱਗਦਾ ਨੀ, ਆਪਣੀਆਂ ਮਾਵਾਂ ਕੋਲ।
ਆਜੋ ਆਜੋ, ਤੁਸੀਂ ਤਾਂ ਬਹੁਤ ਚੱਕਤਾ ਸੀ ਕੰਮ।
ਰੋਟੀ ਕਾਵਾਂ ਕਬੂਤਰਾਂ ਨੂੰ ਪਾਵਾਂ ਰੋਟੀ ਹੋਰ ਕੇ ਨੀ ਮਾਵਾਂ ਰੋਂਦੀਆਂ ਧੀਆਂ ਨੂੰ ਤੋਰ ਕੇ ਨੀ, ਮਾਵਾਂ ਰੋਂਦੀਆਂ ਧੀਆਂ ਨੂੰ ਤੋਰ ਕੇ ਨੀ, ਮਾਵਾਂ ਰੋਂਦੀਆਂ ਧੀਆਂ ਨੂੰ ਤੋਰ ਕੇ ਨੀ।
ਵਗਦੀ ਨਦੀ ਦੇ ਵਿੱਚ ਦੋ ਫੁੱਲ
ਇੰਨੇ ਨਾਲ ਹੀ ਧੜਕਣ ਵੱਧ ਜਾਂਦੀ ਹੈ।
ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਦੇ ਬੂਹੇ।
ਆਹ ਫੜ ਕੇ ਰੱਖੋਗੇ?
ਦਰਾਣੀ ਦੁੱਧ ਰਿੜ ਕੇ, ਜਠਾਣੀ ਦੁੱਧ ਰਿੜ ਕੇ, ਮੈਂ ਲੈਨੀ ਆ ਵਿੜਕਾਂ ਵੇ ਸਿੰਘਾ ਲਿਆ
ਬੱਕਰੀ ਦੁੱਧ ਰਿੜੇ
ਵੇ, ਸਿੰਘਾ ਲਿਆ ਬੱਕਰੀ
ਦੁੱਧ ਰਿੜਕਾਂ
ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ।
ਆ ਫੜੋ।
ਲੋ ਜੀ, ਬੰਨੇ ਲਾ ਦੇ, ਲਾ ਦੇ।
ਲੋ, ਲੋ,
ਬੰਨੇ ਬੰਨੇ ਲਾ ਦੇ ਬੇਰੀਆਂ ਵੇ, ਬੰਨੇ ਬੰਨੇ।
ਓਕੇ ਓਕੇ, ਬਣਾਈ ਜਾਣੀ ਆ ਜੇ ਜਿੰਨੀ ਦੇਰ ਤੱਕ ਕਿ ਐਡਿਟ ਕਰਕੇ ਕਿੰਨੀਆਂ ਕੁ ਪੈਣਗੀਆਂ ਨਾ।
ਸਾਂਝੀ ਬੱਕਰੀ ਵੇ, ਤੇਰੀ ਮੇਰੀ ਸਾਂਝੀ ਬੱਕਰੀ, ਲਿਆ ਵੱਢ ਬੇਰੀਆਂ, ਲਿਆ ਸੁੱਟ ਵਾੜੇ ਵੇ, ਖਸਮਾਂ ਨੂੰ ਖਾਵੇ ਬੱਕਰੀ ਨੀ, ਖਸਮਾਂ ਨੂੰ ਖਾਵੇ ਬੱਕਰੀ ਨੀ, ਬਾਂਹ ਟੁੱਟ ਗਈ ਤਵੀਤਾਂ ਵਾਲੇ ਯਾਰ ਦੀ, ਨੀ ਖਸਮਾਂ ਨੂੰ ਖਾਵੇ ਬੱਕਰੀ, ਬਾਂਹ ਟੁੱਟ ਗਈ ਤਵੀਤਾਂ ਵਾਲੇ ਯਾਰ ਦੀ, ਨੀ ਖਸਮਾਂ ਨੂੰ ਖਾਵੇ ਬੱਕਰੀ।
ਹਲੋ।
ਕੰਧਿਓ ਲਵੇਰੀਆਂ, ਕੰਧਿਓ ਲਵੇਰੀਆਂ, ਕੰਦੋਲੀਆਂ ਲਵੇਰੀਆਂ, ਸੱਸ ਕਹਿੰਦੀ ਮੇਰੀਆਂ, ਨਨਾਣ ਕਹਿੰਦੀ ਮੇਰੀਆਂ, ਸੱਸ ਕਹਿੰਦੀ ਮੇਰੀਆਂ, ਨਨਾਣ ਕਹਿੰਦੀ ਮੇਰੀਆਂ, ਛੱਡ ਝਗੜਾ ਵਕੀਲ ਕਹਿੰਦਾ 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 ਮੇਰੀਆਂ, ਛੱਡ ਝਗੜਾ।
ਮੇਰੇ ਕੋਲੇ।
ਆ ਦਿਓਰਾ ਤੇਰਾ ਕੁੜਤਾ, ਆ ਦਿਓਰਾ ਤੇਰਾ ਕੁੜਤਾ ਰੰਗ ਦਿਆਂ, ਆ ਦਿਓਰਾ ਤੇਰਾ ਕੁੜਤਾ ਰੰਗ ਦਿਆਂ, ਪਾ ਕੇ ਕੁਲਮੀ ਸ਼ੋਰਾਂ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆਂ ਮੋਰਾਂ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆਂ ਮੋਰਾਂ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆਂ ਮੋਰਾਂ ਵਿੱਚ ਭਰਜਾਈਆਂ, ਬੋਲ ਕਲੇਰੀਆਂ ਮੋਰਾਂ।
ਇਹਨਾਂ ਭੈਣ ਦੀ ਸਾਨੂੰ ਵਾਕਫੀਅਤ ਕਰਾ ਦਿਓ ਜੀ।
ਭੈਣ ਜੀ, ਆਹ ਬਣ ਗਏ ਵਾੜਾ ਜੀ, ਹੁਣ ਤੁਸੀਂ ਪਾਓ ਜੀ ਹੁਣ ਬੋਲੀਆਂ, ਹੁਣ ਸਾਰੇ ਨੱਚਿਓ, ਹੁਣ ਆਪਣਾ ਦਮ ਨਿਕਲ ਗਿਆ।
ਹਲਾਇਆ ਜਦੋਂ ਲੱਕ ਮੈਂ, ਹਿੱਲ ਗਈਆਂ ਕੁੜੀਆਂ, ਹਲਾਇਆ ਜਦੋਂ ਲੱਕ ਮੈਂ, ਕੋਲ ਪਿਆ ਕੜਾ ਵੀ ਦੰਦਾਂ ਨਾਲ ਲਿਆ ਚੱਕ ਮੈਂ, ਖਾਰ ਅੱਡੀਆਂ ਮੈਂ ਕੰਧਾਂ ਵੀ ਅਜੇ ਵੀ ਕਹਿੰਦਾ ਗੱਲ ਨਾ ਬਣੀ ਨੀ, ਮੈਂ ਕੱਲੀ ਨੇ,
ਮੈਂ ਬਣਾਇਆ, ਤੁਸੀਂ ਰੈਸਟ ਕਰ ਲਓ ਫਿਰ। ਮੈਂ ਕੱਲੀ ਨੇ ਖੁੰਝੇ ਲਾਤੀਆਂ, ਹਜੇ ਵੀ ਕਹਿੰਦਾ ਗੱਲ ਨਾ ਬਣੀ ਨੀ, ਮੈਂ ਕੱਲੀ ਨੇ ਸਤਾਰਾਂ ਖੁੰਝੇ ਲਾਤੀਆਂ, ਹਜੇ ਵੀ ਕਹਿੰਦਾ ਗੱਲ ਨਾ ਬਣੀ।
ਮੇਰੀਆਂ ਆਪਣੀਆਂ ਲਿਖੀਆਂ, ਮੈਂ ਕਿਸੇ ਦੀ ਬੋਲੀ ਨਹੀਂ ਪਾਉਂਦੀ। ਆਵੇ ਰਾਂਝਣਾ ਬੇਵੇ ਰਾਂਝਣਾ, ਆਵੇ ਰਾਂਝਣਾ ਸੌ ਦੀ ਇੱਕ ਸੁਣਾਵਾਂ ਵੇ, ਤੀਆਂ ਦੇ ਦਿਨ ਲੈਣ ਨਾ ਆਵੀਂ, ਤੀਆਂ ਦੇ ਤੈਨੂੰ ਵਾਸਤੇ ਪਾਵਾਂ ਸਾਉਣ ਮਹੀਨੇ ਚ, ਮੈਂ ਸਹੁਰੇ ਨਾ
ਬੇਵੇ ਰਾਂਝਣਾ, ਦਿਨ ਲੈਣ ਨਾ ਆਵੀਂ, ਜਾਵਾਂ ਸਾਉਣ ਮਹੀਨੇ ਚ,
ਮੈਂ ਸਹੁਰੇ ਨਾ ਜਾਵਾਂ ਸਾਉਣ ਮਹੀਨੇ ਚ, ਮੈਂ ਸਹੁਰੇ ਨਾ ਜਾਵਾਂ ਸਾਉਣ ਮਹੀਨੇ ਚ।
ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ ਲੈ ਕੇ ਜਾਊਂਗਾ,
ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ,
ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ।
ਨੈਣ ਨਸ਼ੀਲੇ ਲੱਗਦੇ ਹਜ਼ਾਰੋ, ਨੈਣ ਨਸ਼ੀਲੇ ਲੱਗਦੇ ਹਜ਼ਾਰੋ, ਹੋਈ ਸ਼ਰਾਬੀ ਚਾਲ, ਅੱਜ ਕੱਲ ਨੱਡੀਆਂ ਦਾ ਨਖਰਾ ਬੜਾ
ਕਮਾਲ, ਅੱਜ ਕੱਲ ਨੱਡੀਆਂ ਦਾ ਨਖਰਾ ਬੜਾ ਕਮਾਲ, ਅੱਜ ਕੱਲ ਨੱਡੀਆਂ ਦਾ ਨਖਰਾ ਬੜਾ ਕਮਾਲ, ਅੱਜ ਕੱਲ ਨੱਡੀਆਂ ਦਾ।
ਜ਼ੁਲਫਾਂ ਦੇ ਵਿੱਚ ਫੇਰ ਕੇ ਜਦ ਵੀ ਕੋਲੋਂ ਲੰਘਾ।
ਆਹ ਲੈ ਫੜਿਓ ਗੇੜਾ ਕੱਢ
ਚਲੋ।
ਜ਼ੁਲਫਾਂ ਦੇ ਵਿੱਚ ਹੱਥ ਫੇਰ ਕੇ ਜਦ ਵੀ ਕੋਲੋਂ ਲੰਘਣ, ਇੱਕ ਦੂਜੇ ਨਾਲ ਕਰਨ ਮਸ਼ਕਰੀ, ਝੂਠੀ ਮੂਠੀ ਖੰਗਣ, how are you ਕਹਿ ਕੇ ਪੁੱਛਣ ਹਾਲ, ਅੱਜ ਕੱਲ ਨੱਡੀਆਂ ਦਾ ਨਖਰਾ ਬੜਾ
ਕਮਾਲ, ਅੱਜ ਕੱਲ ਨੱਡੀਆਂ ਦਾ
ਨਖਰਾ ਬੜਾ ਕਮਾਲ,
ਅੱਜ ਕੱਲ ਨੱਡੀਆਂ ਦਾ ਨਖਰਾ ਬੜਾ ਕਮਾਲ, ਨੱਡੀਆਂ ਦਾ।
ਸਰਦਾਰਾ ਮੇਰੀ ਮੈਂ ਪੇਕੇ ਪਿੰਡ ਜਾਵਾਂ, ਗੱਲ ਸੁਣ ਲੈ ਸਰਦਾਰਾ
ਆ ਮੇਰੀ ਮੈਂ ਪੇਕੇ ਪਿੰਡ ਜਾਵਾਂ,
ਮੈਂ ਆਪਣੀ ਦੇ ਲੱਗ ਕਲੇਜੇ ਸੀਨੇ ਨੂੰ ਠੱਡ ਪਾਵਾਂ ਵੇ ਪਿੰਡ ਮੇਰੇ ਪੇਕਿਆਂ ਦੇ ਠੰਡੀਆਂ ਬੋਹੜ ਦੀਆਂ ਛਾਵਾਂ ਵੇ ਪਿੰਡ ਮੇਰੇ
ਮੇਰੇ ਪੇਕਿਆਂ ਦੇ ਠੰਡੀਆਂ ਬੋਹੜ ਦੀਆਂ ਛਾਵਾਂ, ਪਿੰਡ ਮੇਰੇ ਪੇਕਿਆਂ
ਠੰਡੀਆਂ ਬੋਹੜ ਦੀਆਂ ਛਾਵਾਂ, ਪਿੰਡ ਮੇਰੇ ਪੇਕਿਆਂ ਦੇ
ਉਠੋ ਬੋਹੜ ਦੀਆਂ ਛਾਵਾਂ। ਉਠੋ ਜਵਾਕੋ ਚਾਹ ਦੁੱਧ ਪੀ ਲਓ, ਮੈਂ ਨਰਮੇ ਨੂੰ ਜਾਣਾ ਬਈ। ਉਠੋ ਜਵਾਕੋ
ਚਾਚੂ ਪੀ ਲੋ।
ਉਠੋ ਜਵਾਕੋ ਚਾਹ ਦੁੱਧ ਪੀ ਲਓ, ਮੈਂ ਨਰਮੇ ਨੂੰ ਜਾਣਾ ਵੀ। ਪਰਸੋਂ ਦੀ ਮੈਂ ਚੁੱਗ ਕੇ ਆਈ, ਪਰਸੋਂ ਦੀ ਮੈਂ ਚੁੱਗ ਕੇ ਆਈ, ਖਿਆ ਪਿਆ ਨਿਮਾਣਾ।
ਬੱਲੇ ਬੱਲੇ ਬੱਲੇ,
ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ।
ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ।
ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ।
ਮਦਾਨੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਭੈਣਾਂ। ਤੇਰੇ ਪੈਰ ਨੱਚਣ ਨੂੰ ਕਹਿੰਦੇ ਨੱਚਦੀ ਕਾਤੇ, ਤੇਰੇ ਪੈਰ ਨੱਚਣ ਨੂੰ ਕਹਿੰਦੇ ਨੱਚਦੀ ਕਾਤੇ, ਊਰੀ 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 ਨੱਚਦੀ ਕਾਤੇ ਨੀ, ਦੀਵਾ ਲੈ ਕੁੜੀ ਨੱਚਦੀ ਕਾਤੇ ਨੀ, ਦੀਵਾ ਲੈ ਕੁੜੀ ਨੱਚਦੀ ਕਾਤੇ। ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ। ਅੱਜ ਲੱਗ ਜੂ ਪਤਾ, ਅੱਜ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ।
ਵੇ ਦੱਸ ਰੱਬ ਤੋਂ ਹੋਰ ਕੀ
ਮੰਗਣਾ ਜੇ ਮਿਲ ਜਾਏ ਪਿਆਰ ਪੰਜਾਬਣ ਦਾ, ਹਾਏ ਰੱਬ ਤੋਂ ਹੋਰ ਕੀ ਮੰਗਣਾ ਜੇ ਮਿਲ ਜਾਏ ਪਿਆਰ ਪੰਜਾਬਣ ਦਾ। ਇੱਕ ਮੱਝ ਦੀ ਉਹ ਜੱਟੀ, ਦੂਜੀ ਅਣਖਾਂ ਦੀ ਪੱਟੀ। ਇੱਕ ਮੱਝ ਦੀ ਉਹ ਜੱਟੀ, ਦੂਜੀ ਅਣਖਾਂ ਦੀ ਪੱਟੀ। ਤੀਜਾ ਨਖਰਾ ਵੇਖ ਲੈ, ਤੀਜਾ ਨਖਰਾ ਵੇਖ ਲੈ ਇਸ ਮਜਾਜਣ ਦਾ। ਵੇ ਦੱਸ ਰੱਬ ਤੋਂ ਹੋਰ ਕੀ ਮੰਗਣਾ ਜੇ ਮੇਰਾ ਪਿਆਰ ਪੰਜਾਬਣ ਦਾ, ਹਾਏ ਪਿਆਰ ਪੰਜਾਬਣ ਦਾ। ਉਹਦੇ ਨੈਣ ਨਸ਼ੀਲੇ ਭਾਵੇਂ ਸੂਰਮੇ ਦੀ ਤਾਲ, ਮੇਰੇ ਕੰਨ ਦੇਖ ਲਾ। ਉਹਦੇ ਨੈਣ ਨਸ਼ੀਲੇ ਭਾਵੇਂ ਸੂਰਮੇ ਦੀ ਤਾਲ, ਉਹਦੇ ਰੋਅਬ ਅੱਗੇ ਵੇਖੀ ਝੁਕ ਜਾਂਦੇ ਥਾਣੇਦਾਰ। ਉਹਦੇ ਨੈਣ ਨਸ਼ੀਲੇ ਭਾਵੇਂ ਸੂਰਮੇ ਦੀ ਤਾਲ, ਉਹਦੇ ਰੋਅਬ ਅੱਗੇ ਵੇਖੀ ਝੁਕ ਜਾਂਦੇ ਥਾਣੇਦਾਰ। ਆਹ ਰੋਹਬ ਵੇਖ ਲੈ, ਆਹ ਰੋਹਬ ਵੇਖ ਲੈ ਇਸ ਨਵਾਬਣ ਦਾ। ਵੇ ਦੱਸ ਰੱਬ ਤੋਂ ਹੋਰ ਕੀ ਮੰਗਣਾ ਜੇ ਮਿਲ ਜੇ ਪਿਆਰ ਪੰਜਾਬਣ ਦਾ। ਹਾਏ ਰੱਬ ਤੋਂ ਹੋਰ ਕੀ ਮੰਗਣਾ ਜੇ ਮਿਲ ਜੇ ਪਿਆਰ ਪੰਜਾਬਣ ਦਾ। ਮਾਹੀ ਵੇ ਮਾਹੀ ਮੈਨੂੰ ਲੌਂਗ ਕਢਵਾ ਦੇ,
ਮਾਹੀ ਵੇ ਮਾਹੀ ਮੈਨੂੰ ਲੌਂਗ ਕਢਵਾ ਦੇ, ਮੈਨੂੰ ਲੌਂਗ ਕਢਵਾ ਦੇ,
ਮਾਹੀ ਵੇ ਮਾਹੀ ਲੌਂਗ ਕਢਵਾ ਦੇ, ਪਿੱਛੇ ਬਣਾ ਲੱਗ ਰਹੇ ਨੇ, ਕਢਵਾ ਦੇ, ਲੌਂਗ ਕਢਾ ਦੇ, ਨਾਲ ਨੱਕ ਜੜਵਾ ਦੇ। ਰੱਖੂ ਸਾਂਭ ਨਿਸ਼ਾਨੀ ਵੇ ਗੱਲ ਸੁਣ ਲੈ ਢੋਲਣਾ, ਤੂੰ ਮੇਰੇ ਦਿਲ ਦਾ
ਜਾਨੀ ਵੇ ਗੱਲ ਸੁਣ ਲੈ ਢੋਲਣਾ, ਤੂੰ ਮੇਰੇ ਦਿਲ ਦਾ ਜਾਨੀ ਵੇ ਗੱਲ ਸੁਣ ਲੈ ਢੋਲਣਾ।
ਕੱਲ ਜਠਾਣੀ ਜੇਠ ਮੇਰੇ ਨਾਲ ਸ਼ਹਿਰ ਗਈ ਪਟਿਆਲੇ, ਕੱਲ ਜਠਾਣੀ ਜੇਠ ਮੇਰੇ ਨਾਲ ਸ਼ਹਿਰ ਗਈ ਪਟਿਆਲੇ। ਨਾਲ ਦੋ ਦੋ ਸੂਟ ਲੈ ਲੈ, ਨਾਲ ਸਲੀਪਰ ਕਾਲੇ, ਨਾਲ ਦੋ ਦੋ ਸੂਟ ਲੈ ਲੈ, ਨਾਲ ਸਲੀਪਰ ਕਾਲੇ। ਮੇਰੀ ਤਾਂ ਗੱਲ ਸੁਣਦਾ ਨਹੀਂ ਤੂੰ, ਮੇਰੀ ਤਾਂ ਗੱਲ ਸੁਣਦਾ ਨਹੀਂ ਤੂੰ, ਕੀ ਆ ਦਿਲ ਵਿੱਚ ਤੇਰੀ ਵੇ ਗੱਲ ਸੁਣ ਲੈ ਢੋਲਣਾ, ਤੂੰ ਮੇਰੇ ਦਿਲ ਦਾ ਜਾਨੀ ਵੇ ਗੱਲ ਸੁਣ ਲੈ ਢੋਲਣਾ, ਤੂੰ ਮੇਰੇ ਦਿਲ ਦਾ ਜਾਨੀ ਵੇ ਗੱਲ ਸੁਣ ਲੈ ਢੋਲਣਾ।
ਦੇਖੋ ਰੌਣਕ ਲਾਈ ਇਹ ਮੈਡਮ ਲੱਗਦਾ ਖਾਣਾ।
ਗੱਲ ਸੁਣ ਲੈ ਸਰਦਾਰਾ ਮੇਰੀ, ਮੈਂ ਪੇਕੇ ਪਿੰਡ ਜਾਵਾਂ, ਮੈਂ ਆਪਣੀ ਦੇ ਲਾਗੇ ਕਲੇਜੇ ਸੀਨੇ ਨੂੰ ਠੰਡ ਪਾਵਾਂ, ਮੈਂ ਆਪਣੀ ਦੇ ਲਾਗੇ ਕਲੇਜੇ ਸੀਨੇ ਨੂੰ ਠੰਡ ਪਾਵਾਂ। ਪਿੰਡ ਮੇਰੇ ਪੇਕਿਆਂ ਦੇ ਠੰਡੀਆਂ ਬੋਹੜ ਦੀਆਂ ਛਾਵਾਂ, ਪਿੰਡ ਮੇਰੇ ਪੇਕਿਆਂ ਦੇ ਠੰਡੀਆਂ ਬੋਹੜ ਦੀਆਂ ਛਾਵਾਂ, ਪਿੰਡ ਮੇਰੇ ਪੇਕਿਆਂ ਦੇ ਠੰਡੀਆਂ ਬੋਹੜ ਦੀਆਂ ਛਾਵਾਂ।
ਲਗਾ ਲੈ ਅੱਡੀਆਂ ਦਾ, ਵਾਹ ਕੀ ਬਾਤ। ਕੋਈ ਸਾਡੀਆਂ ਰੀਸਾਂ ਕੀ ਕਰ ਲੂ, ਭਾਵੇਂ ਜ਼ੋਰ ਲਗਾ ਲੈ ਅੱਡੀਆਂ ਦਾ। ਵੇ ਸਾਰੀ ਦੁਨੀਆ ਪਾਣੀ ਭਰਦੀ ਏ, ਵੇ ਸਾਰੀ ਦੁਨੀਆ ਭਰਦੀ ਏ ਪਾਣੀ, ਪੰਜਾਬ ਦੀਆਂ ਸੋਹਣੀਆਂ ਨੱਡੀਆਂ ਦਾ।
ਵਾਹ ਜੀ ਵਾਹ।
ਵਿੱਚ
ਸੋਹਣਿਆ ਵੇ ਮੇਰੇ ਝਾਂਜਰ ਛਣ ਕੇ,
ਹਾਏ ਬੋਲੀਆਂ ਪਾਉਂਦੇ ਰਹਿੰਦੇ ਵੇ ਗਾਨੀ ਦੇ ਮਣਕੇ, ਬੋਲੀਆਂ ਪਾਉਂਦੇ ਰਹਿੰਦੇ ਵੇ ਗਾਨੀ ਦੇ ਮਣਕੇ। ਮੁਖ ਤੇ ਲਾ ਲਿਆ ਚਸ਼ਮਾ ਕਾਲਾ, ਪਾ ਲਿਆ ਲੌਂਗ ਬੁਰਜੀਆਂ ਵਾ। ਮੁਖ ਤੇ ਲਾ ਲਿਆ ਚਸ਼ਮਾ ਕਾਲਾ, ਪਾ ਲਿਆ ਲੌਂਗ ਬੁਰਜੀਆਂ ਵਾ। ਲੈ ਸੂਹੀ ਫੁਲਕਾਰੀ ਵੇ, ਮਹਿਫਲ ਦੇ ਵਿੱਚ ਹੋਣੀ ਅੱਜ ਮੇਰੀ ਸਰਦਾਰੀ ਵੇ। ਮਹਿਫਲ ਦੇ ਵਿੱਚ ਹੋਣੀ ਅੱਜ ਮੇਰੀ ਸਰਦਾਰੀ ਵੇ। ਮਹਿਫਲ ਦੇ ਵਿੱਚ ਹੋਣੀ ਅੱਜ ਮੇਰੀ
ਸਰਦਾਰੀ।
ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸ਼ਨਾ, ਮੇਰਾ ਵੀਰ ਧਣੀਏ ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸ਼ਨਾ।
ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਬੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਬੱਜੇ ਢੋਲਕੀ ਗਵਾਂਢੀਆਂ ਦੇ।
ਬਾਏ। ਚੱਲੇ।
ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ ਡਿੱਗ ਪਈ ਨੀ ਗੋਰੀ ਸ਼ੀਸ਼ ਪਾ ਦਿਓ ਨੀ ਉਹਦੇ ਮਾਹੀ ਚਿੱਠੀਆਂ, ਪਾ ਦਿਓ ਨੀ ਮੇਰੇ ਮਾਹੀ ਵੱਲ ਚਿੱਠੀਆਂ, ਪਾ ਦਿੱਤੀਆਂ ਉਹਦੇ ਮਾਹੀ ਵੱਲ ਚਿੱਠੀਆਂ, ਪਾ ਦਿੱਤੀਆਂ ਨੀ ਉਹਦੇ ਮਾਹੀ ਵੱਲ ਚਿੱਠੀਆਂ।
ਉਧਰ ਮੈਡਮ ਲਾਉਂਦੇ। ਬਾਏ ਕਰ ਦਿਓ।
ਜਾ ਪਹੁੰਚੀ ਚਿੱਠੀ ਵਿੱਚ ਲਿਖ ਚਰੀ ਦੇ,
ਜਾ ਪਹੁੰਚੀ ਚਿੱਠੀ ਵਿੱਚ ਲਿਖ ਚਰੀ ਦੇ।
ਫੜ ਲਈ
ਨੀ ਮਾਏ ਲੰਬੀ ਬਾਂਹ ਕਰਕੇ, ਫੜ ਲਈ ਨੀ ਮਾਏ ਲੰਬੀ ਬਾਂਹ ਕਰਕੇ,
ਫੜ ਲਈ ਨੀ ਮਾਏ ਪੱਟਾ ਉੱਤੇ ਧਰ ਕੇ, ਫੜ ਲਈ ਨੀ ਮਾਏ ਪੱਟਾ ਉੱਤੇ ਧਰ ਕੇ।
ਲੈ ਲਈਆਂ ਨੀ
ਮਾਏ ਸਾਹਿਬ ਕੋਲੋਂ ਛੁੱਟੀਆਂ,
ਲੈ ਲਈਆਂ ਨੀ ਮਾਏ ਸਾਹਿਬ ਕੋਲੋਂ ਛੁੱਟੀਆਂ।
ਆ ਗਿਆ ਨੀ ਮਾਏ ਬਾਰਾਂ ਵਾਲੀ ਗੱਡੀ ਤੇ,
ਚੜ ਗਿਆ ਨੀ
ਮਾਏ ਬਾਰਾਂ ਵਾਲੀ ਗੱਡੀ ਤੇ, ਚੜ ਗਿਆ ਨੀ ਮਾਏ ਬਾਰਾਂ ਵਾਲੀ ਗੱਡੀ ਤੇ। ਆਉਂਦੇ ਨੇ ਅੱਗੇ ਬੰਨਿਆ, ਆਉਂਦੇ ਨੇ ਘੋੜਾ ਬੂਹੇ ਅੱਗੇ ਬੰਨਿਆ।
ਘੋੜਾ ਬੂਹੇ
ਦੱਸ ਗੋਰੀਏ ਤੇਰਾ ਕੀ ਕੁਛ ਦੁਖਦਾ,
ਦੱਸ ਗੋਰੀਏ ਨੀ ਤੇਰਾ ਕੀ ਕੁਛ ਦੁਖਦਾ।
ਟੁੱਟ ਗਏ ਵੇ ਮਾਇਆ ਰੋਗ ਦਿਲਾਂ ਦੇ,
ਟੁੱਟ ਗਏ ਵੇ ਮਾਇਆ ਰੋਗ ਦਿਲਾਂ ਦੇ।
ਬਸ ਜੀ।
ਨਾਲੇ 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 ਆਹ ਡਿੱਕ ਲਾਇਆ ਸੀਗਾ।